ਸਤਿ ਸ਼੍ਰੀ ਅਕਾਲ ਜੀ। Barkat ਵੀਡੀਓ ਵਿੱਚ ਪ੍ਰੀਤ ਦੀ ਮੰਮੀ ਪ੍ਰੀਤ ਨੂੰ ਉੱਪਰ ਲੈ ਜਾਂਦੀ ਹੈ ਤਾਂ ਉਸ ਦੇ ਦਿਮਾਗ ਵਿੱਚ ਸੰਦੀਪ ਤੇ ਕਮਲ ਬਾਰੇ ਬਹੁਤ ਗੱਲਾਂ ਭਰ ਦਿੰਦੀ ਹੈ। ਪ੍ਰੀਤ ਕਹਿੰਦੀ ਹੈ, ਮੰਮੀ, ਵੀਰੇ ਤੇ ਭਾਬੀ ਨੂੰ ਕੀ ਹੋ ਗਿਆ? ਉਹ ਪਹਿਲਾਂ ਤਾਂ ਇੱਦਾਂ ਦੇ ਨਹੀਂ ਸੀ, ਹੁਣ ਕੀ ਹੋ ਗਿਆ? ਪ੍ਰੀਤ ਨੂੰ ਇਹ ਨਹੀਂ ਪਤਾ ਕਿ ਉਸਦੀ ਮੰਮੀ ਹੀ ਸਾਰਾ ਕੁਝ ਕਰ ਰਹੀ ਹੈ। ਉਹ ਜੋ ਵੀ ਚੀਜ਼ਾਂ ਆਪਣੀ ਧੀ ਨੂੰ ਦਿੰਦੀ ਹੈ, ਉਹ ਸਾਰਿਆਂ ਤੋਂ ਲੁਕੋ ਕੇ ਦਿੰਦੀ ਹੈ ਤੇ ਉਸ ਗੱਲ ਦਾ ਕਮਲ ਤੇ ਉਸਦੇ ਡੈਡੀ ਨੂੰ ਪਤਾ ਲੱਗ ਗਿਆ ਹੈ ਕਿ ਉਹ ਪ੍ਰੀਤ ਤੇ ਵਿੱਕੀ ਨੂੰ ਜੋ ਵੀ ਦਿੰਦੀ ਹੈ, ਸਾਨੂੰ ਨਹੀਂ ਦੱਸਦੀ ਤੇ ਦੋਨਾਂ ਦੋਨੋਂ ਮੰਮੀ ਨੂੰ ਬਹੁਤ ਗੁੱਸੇ ਹੁੰਦੇ ਹਨ। ਤੇ ਫਿਰ ਜਦ ਸਵੇਰ ਹੁੰਦੀ ਆ ਤੇ ਸੰਦੀਪ ਚਾਹ ਬਣਾਉਂਦੀ ਹੈ ਤੇ ਪ੍ਰੀਤ ਨੂੰ ਰਸੋਈ ਵਿੱਚ ਆ ਕੇ ਕਹਿੰਦੀ ਹੈ ਤੇ ਪ੍ਰੀਤ ਨੂੰ ਕਹਿੰਦੀ ਹੈ ਕਿ ਤੇਰੀ ਵੀ ਚਾਲ ਤੇਰੀ ਵੀ ਚਾਹ ਪਾ ਦਿਆਂ। ਪ੍ਰੀਤ ਕਹਿੰਦੀ, ਮੇਰੇ ਮੇਰਾ ਮਨ ਨਹੀਂ, ਕਿਉਂਕਿ ਮੰਮੀ ਨੇ ਪ੍ਰੀਤ ਦੇ ਮਨ ਵਿੱਚ ਸੰਦੀਪ ਬਾਰੇ ਗਲਤ ਗੱਲਾਂ ਭਰ ਦਿੱਤੀਆਂ। ਪ੍ਰੀਤ ਆਪਣੇ ਡੈਡੀ ਤੇ ਭਰਾ ਨੂੰ ਮਿਲਦੀ ਹੈ, ਕਹਿੰਦੀ ਹੈ, ਵੀਰੇ, ਰਾਤ ਲੇਟ ਹੋ ਗਏ ਸੀ ਜਿਹੜਾ ਮੈਨੂੰ ਮਿਲਣ ਨਹੀਂ ਆਏ? ਤੇ ਕਮਲ ਕਹਿੰਦਾ, ਮੈਂ ਕਿਹਾ ਹੁਣ ਪ੍ਰੀਤ ਸੌ ਗਈ ਹੋਣੀ ਆ, ਨੀਂਦ ਕਿਉਂ ਖਰਾਬ ਕਰਨੀ ਆ। ਫਿਰ ਪ੍ਰੀਤ ਬਾਹਰ ਜਾ ਕੇ ਇਕੱਲੀ ਬੈਠ ਜਾਂਦੀ ਹੈ ਤੇ ਉਸ ਦੀ ਮੰਮੀ ਕਹਿੰਦੀ, ਚਾਹ ਲਿਆ ਕੇ ਦੇਵਾਂ? ਉਸ ਪ੍ਰੀਤ ਕਹਿੰਦੀ, ਹਾਂਜੀ ਦੇ ਦਿਓ। ਤੇ ਫਿਰ ਮੰਮੀ ਰਸੋਈ ਵਿੱਚ ਚਾਹ ਲੈਣ ਜਾਂਦੀ ਹੈ ਤੇ ਸੰਦੀਪ ਨੂੰ ਕਹਿੰਦੀ ਹੈ, ਤੂੰ ਪ੍ਰੀਤ ਨੂੰ ਚਾਹ ਨਹੀਂ ਦਿੱਤੀ, ਆਪ ਸਾਰੇ ਚਾਹ ਪੀਂਦੇ ਆ। ਸੰਦੀਪ ਕਹਿੰਦੀ, ਮੈਂ ਸਾਰਿਆਂ ਨਾਲੋਂ ਪਹਿਲਾਂ ਪ੍ਰੀਤ ਨੂੰ ਚਾਹ ਪੁੱਛੀ ਸੀ, ਉਹ ਕਹਿੰਦੀ ਮੇਰਾ ਦਿਲ ਨਹੀਂ ਕਰਦਾ ਤੇ ਮੈਂ ਇੱਕ ਮਿੰਟ ਵਿੱਚ ਕਿ ਦਿਲ ਕਰ ਆਇਆ। ਫਿਰ ਪ੍ਰੀ ਸੰਦੀਪ ਤੇ ਮੰਮੀ ਦੀ ਬਹੁਤ ਬਹਿਸ ਹੁੰਦੀ ਹੈ ਤੇ ਮੰਮੀ ਸੰਦੀਪ ਨੂੰ ਬਹੁਤ ਬੋਲਦੀ ਹੈ ਤੇ ਕਮਲ ਨੂੰ ਪਤਾ ਲੱਗ ਗਿਆ ਪਤਾ ਲੱਗ ਜਾਂਦਾ ਹੈ ਤੇ ਪ੍ਰੀਤ ਨੂੰ ਕਹਿੰਦਾ ਹੈ ਕਿ ਜੇ ਤੈਨੂੰ ਪ ਫਿਰ ਤੈਨੂੰ ਪਤਾ ਲੱਗ ਗਿਆ ਹੈ, ਜੇ ਮੰਮੀ ਨੇ ਸਾਰਾ ਕੁਝ ਸਾਡੇ ਤੋਂ ਚੋਰੀ ਦਿੱਤਾ, ਫਿਰ ਤੈਨੂੰ ਕਿੱਦਾਂ ਦਾ ਲੱਗੇਗਾ? ਪ੍ਰੀਤ ਕਹਿੰਦੀ, ਤੁਸੀਂ ਅਲਮਾਰੀ ਵਾਪਸ ਲੈ ਲਓ, ਕਿਉਂਕਿ ਮੰਮੀ ਨੇ ਤਾਂ ਪਹਿਲਾਂ ਹੀ ਪ੍ਰੀਤ ਦੇ ਮਨ ਵਿੱਚ ਗੱਲਾਂ ਭਰ ਦਿੱਤੀਆਂ ਤੇ ਹੁਣ ਡੈਡੀ ਜੀ ਦਾ ਕੀ ਫੈਸਲਾ ਹੋਊਗਾ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।